ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਘਰ ਦੀਆਂ ਦੋ ਕੰਬਾਈਨਾਂ ਵਿਕਾਊ ਨੇ ਜੀ। ਐਮ ਐਸ ਕੰਬਾਈਨ ਇੱਕੀ ਮਾਡਲ, ਹਰਿਆਣਾ ਨੰਬਰ, ਬਾਰਾਂ ਲੱਖ ਰੁਪਏ ਡਿਮਾਂਡ ਹੈ ਜੀ। ਪ੍ਰੀਤ ਕੰਬਾਈਨ ਦੋ ਹਜ਼ਾਰ ਵੀਹ ਮਾਡਲ, ਹਰਿਆਣਾ ਨੰਬਰ, ਚੌਦਾਂ ਲੱਖ ਰੁਪਏ ਡਿਮਾਂਡ ਹੈ ਜੀ। ਏਰੀਆ ਅੰਬਾਲਾ। ਨੱਬੇ ਛੇ ਸੌ ਬਿਆਸੀ ਸਤਾਈ ਹਜ਼ਾਰ, ਨੱਬੇ ਛੇ ਸੌ ਬਿਆਸੀ ਸਤਾਈ ਹਜ਼ਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀਆਂ ਦੋਨੇ ਕੰਬਾਈਨਾਂ ਖਰੀਦ ਸਕਦੇ ਹੋ। ਤਵੀਆਂ ਵਿਕਾਊ ਨੇ ਜੀ ਸੱਤ ਬਾਏ ਸੱਤ ਦੀਆਂ, ਬਹੁਤ ਵਧੀਆ ਕੰਡੀਸ਼ਨ ਦੀਆਂ ਨੇ, ਵਧੀਆ ਹਿੱਸਾ ਲੱਗਿਆ, ਫੁੱਲ ਹੈਵੀ ਬਣੀਆਂ ਹੋਈਆਂ ਨੇ। ਏਰੀਆ ਪਿੰਡ ਗੇਲੇਵਾਲਾ, ਸਮਰਾਲਾ, ਲੁਧਿਆਣਾ। ਰੇਟ ਦੀ ਗੱਲ ਕਰੀਏ ਤਾਂ ਅਠਾਈ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਵਧੀਆ ਹਿੱਸਾ ਲੱਗੇਗਾ। ਸੱਤ ਬਾਏ ਸੱਤ ਦੀਆਂ ਤਵੀਆਂ ਵਿਕਾਊ ਨੇ ਅਠਾਈ ਹਜ਼ਾਰ ਰੁਪਏ 'ਚ। ਅਠਾਨਵੇਂ ਸੱਤ ਸੌ ਤਿਰਾਸੀ ਬਿਆਸੀ ਛੇ ਸੌ ਛਿਆਹਠ, ਅਠਾਨਵੇਂ ਸੱਤ ਸੌ ਤਿਰਾਸੀ ਬਿਆਸੀ ਛੇ ਸੌ ਛਿਆਹਠ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਸੱਠ ਫਾਰਮ ਟਰੈਕ ਟਰੈਕਟਰ ਵਿਕਾਊ, ਉੱਨੀ ਸੌ ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਪੰਜਾਬ ਨੰਬਰ, ਏਰੀਆ ਜੈਤੋ ਮੰਡੀ, ਪੈਂਤੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਕਾਗਜ਼ ਪੂਰੇ ਨੇ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਨੂੰ ਜ਼ਰੂਰ ਦੇਖ ਲਿਓ, ਜਿਹਦੇ ਵਿੱਚ ਵੀਰ ਨੇ ਬਹੁਤ ਹੀ ਵਧੀਆ ਬਰੀਕੀ ਤਰੀਕੇ ਦੇ ਨਾਲ ਟਰੈਕਟਰ ਦੀ ਕੰਡੀਸ਼ਨ ਦਿਖਾਈ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ ਇਸ ਵੀਰ ਨੇ। ਇਹਦਾ ਰੇਟ ਇੱਕ ਲੱਖ ਨੱਬੇ ਹਜ਼ਾਰ ਰੁਪਇਆ, ਕਾਗਜ਼ ਪੂਰੇ ਨੇ, ਪੰਜਾਬ ਨੰਬਰ, ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ। ਜੈਤੋ ਮੰਡੀ ਦੇ ਵਿੱਚ ਇਹ ਟਰੈਕਟਰ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਪੈਂਤੀ ਪਰਸੈਂਟ ਟਾਇਰ ਨੇ। ਨੰਬਰ ਨੋਟ ਕਰ ਲਓ ਜੀ, ਛਿਆਨਵੇਂ ਚਾਰ ਸੌ ਬਾਹਠ ਇਕਵੰਜਾ ਪੰਜ ਸੌ ਇੱਕੀ, ਛਿਆਨਵੇਂ ਚਾਰ ਸੌ ਬਾਹਠ ਇਕਵੰਜਾ ਪੰਜ ਸੌ ਇੱਕੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਬਿੱਲੀ ਮੋਡੀਫਾਈ ਜੀਪ ਵਿਕਾਊ ਹੈ ਜੀ, ਉੱਨੀ ਸੌ ਚੁਰਾਸੀ ਮਾਡਲ, ਏਰੀਆ ਪਟਿਆਲਾ, ਡੇਢ ਲੱਖ ਰੁਪਏ ਰੇਟ ਰੱਖੇ ਗਏ ਜੀ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਉੱਨੀ ਸੌ ਚੁਰਾਸੀ ਮਾਡਲ ਮੋਡੀਫਾਈ ਬਿੱਲੀ ਜੀਪ ਵਿਕਾਊ ਆ, ਏਰੀਆ ਪਟਿਆਲਾ, ਇੱਕ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਨਵੇਂ ਪੰਜ ਸੌ ਸੱਤਰ ਅਠੱਤੀ ਹਜ਼ਾਰ, ਬਾਨਵੇਂ ਪੰਜ ਸੌ ਸੱਤਰ ਅਠੱਤੀ ਹਜ਼ਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਡੀਫਾਈ ਬਿੱਲੀ ਜੀਪ ਡੇਢ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਮਹਿੰਦਰਾ ਅਰਜਨ ਛੇ ਸੌ ਪੰਜ ਟਰੈਕਟਰ ਵਿਕਾਊ, ਦੋ ਹਜ਼ਾਰ ਸੱਤ ਮਾਡਲ, ਏਰੀਆ ਮਲੇਰਕੋਟਲਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਡੀਲ ਕਰ ਸਕਦੇ ਹੋ। ਦੋ ਹਜ਼ਾਰ ਸੱਤ ਮਾਡਲ ਹੈ ਜੀ। ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਬਿਆਸੀ ਛੇ ਸੌ ਅੜਤਾਲੀ ਪੈਂਹਠ ਸੱਤ ਸੌ ਇੱਕ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲ ਪਹੁੰਚ ਸਕੇ।
ਬਾਜੀ ਵਾਲੇ kabootar ਵਿਕਾਊ ਨੇ, ਬਾਜੀ ਵਾਲੇ kabootar ਵਿਕਾਊ ਨੇ, ਪੰਜ ਸੌ ਰੁਪਏ ਦਾ ਜੋੜਾ, ਏਰੀਆ ਪਿੰਡ ਕਮਾਲੂ ਤਲਵੰਡੀ ਸਾਬੋ। ਬਾਜੀ ਵਾਲੇ kabootar ਵਿਕਾਊ ਨੇ, ਪੰਜ ਸੌ ਰੁਪਏ ਦਾ ਜੋੜਾ ਜੀ, ਪਿੰਡ ਕਮਾਲੂ ਤਲਵੰਡੀ ਸਾਬੋ ਚ। ਅਠੱਤਰ ਇੱਕ ਸੌ ਚੁਤਾਲੀ ਛਿਆਲੀ ਸੱਤ ਸੌ ਸਤਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਔਰ ਇੱਕ ਵੀਡੀਓ ਬਣਾ ਕੇ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਬਹੁਤ ਵਧੀਆ ਤਿਆਰ ਡਬਲ ਬੈੱਡ ਪੂਰਾ ਸੈੱਟ ਵਿਕਾਊ ਹੈ। ਰੇਟ ਹੈਗਾ ਜੀ ਸਾਢੇ ਛੱਬੀ ਹਜ਼ਾਰ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਬੈੱਡ ਹੈ ਜੀ, ਛੱਬੀ ਹਜ਼ਾਰ ਪੰਜ ਸੌ ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਪਿੰਡ ਗੈਸਪੁਰਾ, ਨੇੜੇ ਸਰਕਾਰੀ ਸਕੂਲ, ਲੁਧਿਆਣਾ। ਛੱਬੀ ਹਜ਼ਾਰ ਪੰਜ ਸੌ ਰੁਪਏ ਰੇਟ ਹੈ ਜੀ ਇਹਦਾ। ਬਾਕੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਅਠਾਨਵੇਂ ਇੱਕ ਸੌ ਸਤਵੰਜਾ ਪੈਂਤੀ ਛੇ ਸੌ ਚੁਰਾਨਵੇਂ, ਅਠਾਨਵੇਂ ਇੱਕ ਸੌ ਸਤਵੰਜਾ ਪੈਂਤੀ ਛੇ ਸੌ ਚੁਰਾਨਵੇਂ, ਇਸ ਨੰਬਰ ਤੇ ਖਰੀਦ ਸਕਦੇ ਹੋ। ਸੱਠ ਵਿੱਘੇ ਜ਼ਮੀਨ ਵਿਕਾਊ ਹੈ ਜੀ। ਏਰੀਆ ਪਿੰਡ ਗੱਦੋਮਾਜਰਾਰਾਜਪੁਰਾ ਬਨੂੜ ਰੋਡ ਤੋਂ ਇੱਕ ਕਿਲੋਮੀਟਰ ਅੰਦਰ ਲਿੰਕ ਰੋਡ ਤੇ ਚਾਰ ਕਿੱਲਿਆਂ ਦਾ ਫਰੰਟ ਹੈ ਜੀ। ਰੇਟ ਹੈ ਚਾਲੀ ਲੱਖ ਰੁਪਏ ਵਿੱਘੇ ਦਾ, ਚਾਲੀ ਲੱਖ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ। ਸੱਠ ਵਿੱਘੇ ਜ਼ਮੀਨ ਵਿਕਾਊ ਹੈ ਜੀ। ਅੱਸੀ ਪੰਜ ਸੌ ਚੁਤਾਲੀ ਛਿਆਸੀ ਇੱਕ ਸੌ ਪੰਜ, ਅੱਸੀ ਪੰਜ ਸੌ ਚੁਤਾਲੀ ਛਿਆਸੀ ਇੱਕ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਸੱਠ ਵਿੱਘੇ ਜ਼ਮੀਨ ਚਾਲੀ ਲੱਖ ਰੁਪਏ ਵਿੱਘਾ ਤੁਸੀਂ ਖਰੀਦ ਸਕਦੇ ਹੋ। ਦੋ ਸੌ ਗਜ ਦੇ ਵਿੱਚ ਬਣਿਆ ਕਾਰਨਰ house ਵਿਕਾਊ ਆ, ਨੇੜੇ ਇੰਡੀਆ ਗੇਟ, ਚੌਹਾਰਟਾ, ਅੰਮ੍ਰਿਤਸਰ। ਵਧੀਆ ਸੁਸਾਇਟੀ, ਫੁੱਲ ਕੰਪਲੀਟ, ਰੇਟ ਚੌਂਹਠ ਲੱਖ ਰੁਪਏ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਵੀਡੀਓ ਦੇ ਵਿੱਚ ਤੁਸੀਂ ਪੂਰਾ ਘਰ ਦੇਖੋ, ਸਾਰਾ ਦਿਖਾਇਆ ਹੋਇਆ ਜੀ, ਫੁੱਲ ਕੰਪਲੀਟ ਹੈ, ਵਧੀਆ ਸੁਸਾਇਟੀ ਹੈ। ਚੌਂਹਠ ਲੱਖ ਰੁਪਏ ਰੇਟ ਰੱਖੇ ਗਏ ਜੀ। ਬਾਕੀ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਬਾਹਠ ਜ਼ੀਰੋ ਚੌਂਤੀ ਇਕਵੰਜਾ, ਅਠਾਨਵੇਂ ਸੱਤ ਸੌ ਬਾਹਠ ਜ਼ੀਰੋ ਚੌਂਤੀ ਇਕਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ house ਹੈ ਜਿਹੜਾ ਖਰੀਦ ਸਕਦੇ ਹੋ। ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੇ ਜ਼ਮੀਨ, ਪਲਾਟ, ਕੋਠੀ, ਘਰ ਦੀ ਤੁਸੀਂ ਇਸ ਤਰ੍ਹਾਂ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਇਹ ਵੀਰ ਨੇ ਬਹੁਤ ਹੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਕੋਈ ਤੁਹਾਡੇ ਮੇਨ ਰੋਡ ਤੇ ਲੱਗਦਾ ਘਰ ਜਾਂ ਕਿਸੇ ਗਲੀ ਤੇ, ਤਾਂ ਤੁਸੀਂ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਪੂਰੀ ਵੀਡੀਓ ਬਣਾ ਕੇ ਭੇਜ ਸਕਦੇ ਹੋ, ਜਿਵੇਂ ਕਿ ਇਸ ਵੀਰ ਨੇ ਬਣਾਈ ਹੈ। ਔਰ ਇਹਦੇ ਨਾਲ ਪੂਰੀ ਜਾਣਕਾਰੀ ਭੇਜੋ, ਕਿੰਨੀ ਜਗ੍ਹਾ ਦੇ ਵਿੱਚ ਬਣਿਆ ਹੋਇਆ, ਕੀ ਰੇਟ ਮੰਗਦੇ ਹੋ ਜੀ, ਕੀ ਕੀ ਫੈਸਿਲਿਟੀਆਂ ਨੇ, ਇਹ ਤੁਸੀਂ ਸਾਰੀ ਜਾਣਕਾਰੀ ਸਾਨੂੰ ਸਾਡੇ WhatsApp number ਤੇ ਭੇਜ ਸਕਦੇ ਹੋ, ਜੋ ਕਿ ਵੀਡੀਓ ਦੇ ਥੱਲੇ ਸ਼ੋਅ ਹੋ ਰਿਹਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਸਾਡਾ WhatsApp number ਹੈ। ਤੁਸੀਂ ਇਸ ਨੰਬਰ ਤੇ ਪ੍ਰੋਪਰ ਵੀਡੀਓ ਤੇ ਪੂਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਹੈ ਟਰੈਕਟਰ ਮੇਲਾ ਚੈਨਲ YouTube ਤੇ, Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਤੇ ਜੇਕਰ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ, ਕਿੱਤੇ, ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦਾ ਤਾਂ ਉਹ ਵੀ ਇਸ ਨੰਬਰ ਤੇ ਸੰਪਰਕ ਕਰ ਸਕਦਾ ਜੀ। ਸਾਡਾ WhatsApp number ਹਮੇਸ਼ਾ ਵੀਡੀਓ ਦੇ ਥੱਲੇ ਚੱਲਦਾ ਰਹਿੰਦਾ ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ ਜੀ।
ਇੱਕ ਹੋਰ ਬੇਨਤੀ ਹੈ ਕਿ ਜਿੱਥੇ ਵੀ ਤੁਸੀਂ ਕੋਈ ਵੀ ਚੀਜ਼ ਵੇਖੀ ਹੁੰਦੀ ਹੈ ਤਾਂ ਉੱਥੇ ਵੀਡੀਓ ਨੂੰ ਰੋਕ ਲਓ, ਉਹਦਾ ਸਕਰੀਨਸ਼ਾਟ ਲੈ ਲਓ ਜੀ। ਉਹਦੇ ਵਿੱਚ ਤਾਹਾਂ ਵਾਲੀ ਸਾਈਡ ਮਾਲਕਾਂ ਦੇ ਨੰਬਰ, ਏਰੀਆ, ਰੇਟ ਸਾਰਾ ਕੁਝ ਦੱਸਿਆ ਹੁੰਦਾ, ਉਹਨਾਂ ਨੰਬਰਾਂ ਤੇ ਸੰਪਰਕ ਕਰਿਆ ਕਰੋ ਜੀ। ਤੇ ਇੱਕ ਹੋਰ ਬੇਨਤੀ ਵੀਰਾਂ ਨੂੰ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵੀਰਾਂ ਦੀਆਂ ਚੀਜ਼ਾਂ ਦੇ ਰੇਟ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਉਹਨਾਂ ਨੂੰ ਬੇਨਤੀ ਹੈ ਰੇਟ ਸਿਰਫ ਮਾਰਕੀਟ ਦੇ ਹਿਸਾਬ ਨਾਲ ਲਾ ਕੇ ਹੀ ਭੇਜਿਆ ਕਰੋ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਜਲਦੀ ਸੇਲ ਹੋ ਸਕੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨੂੰ ਸਪੋਰਟ ਕਰਨ ਦੇ ਲਈ, ਵੀਡੀਓ ਸ਼ੇਅਰ ਲਾਈਕ ਕਰਨ ਦੇ ਲਈ ਤੇ ਬਹੁਤ ਸੋਹਣੇ ਕਮੈਂਟ ਕਰਨ ਦੇ ਲਈ। ਵੀਡੀਓ ਚੰਗੀ ਲੱਗੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਦਿਓ। ਬਣੇ ਰਹੋ ਤੁਸੀਂ ਆਪਣੇ channel tractor mela YouTube and Facebook page ਖੇਤੀ ਖਬਰ। ਤੁਸੀਂ ਇੰਸਟਾ ਤੇ ਵੀ ਟਰੈਕਟਰ ਮੇਲਾ ਚੈੱਕ ਕਰ ਸਕਦੇ ਹੋ, ਉੱਥੇ ਵੀ ਵੀਡੀਓ ਚੱਲਦੀ ਰਹਿੰਦੀ ਹੈ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਐਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।